ਵੀ ਸਵੇਰੇ ਉੱਠਦੇ ਸਾਰੀ ਕਰਨੇ ਪਾ ਤੇ ਕੱਪੜੇ ਸੁੱਕਣੇ।
ਇਹ ਰਾਤੀ ਪਾਏ ਸੀ ਮਸ਼ੀਨ ਚ ਤੇ ਮੈਂ ਕਿਹਾ ਹੁਣ ਹੰਗਾਲ ਕੇ ਸੁੱਕਣੇ ਪਾ ਦੇਣੇ।
ਸਾਡਾ ਪੁੱਤ ਉਹ ਬੈਠਾ ਧੁੱਪੇ, ਘੜੀ ਕੁ ਧੁੱਪੇ ਬਾਲਦੀ, ਧੁੱਪੇ ਵਾਲੇ ਬਹਿਣਾ ਚਾਹੀਦਾ। ਮੰਜੇ ਤੇ ਟਿਕਦਾ ਨਹੀਂਗਾ, ਮੰਜੇ ਤੇ ਨਾ ਭੜਕ ਭੜਕ ਜਾਂਦਾ। ਇੱਥੇ ਬਹਿ ਮੈਂ ਘੜੀ, ਇੱਥੇ ਸੂਤਰ ਮੁੰਡਿਆਂ ਤੇਰਾ ਕੰਮ। ਧੁੱਪ ਵੀ ਕਹਿੰਦੇ ਲਵਾਉਣੀ ਚਾਹੀਦੀ ਬੱਚੇ ਨੂੰ, ਧੁੱਪੇ ਬਹਿਣਾ ਚਾਹੀਦਾ ਘੜੀ, ਹਨਾ ਫਤਿਹ? ਵਿਟਾਮਿਨ ਡੀ ਦੀ ਘਾਟ ਪੂਰੀ ਹੁੰਦੀ ਹੈ।
ਕਹਿੰਦਾ ਹਾਂ।
ਪਤਾ ਵਿਟਾਮਿਨ ਡੀ ਹੁੰਦਾ ਧੁੱਪ 'ਚ? ਲੈ ਹੱਸਣ ਡੇ ਇਦਾਂ ਹੀ ਆ।
ਵਿਟਾਮਿਨ ਈ ਨੀ ਹੁੰਦਾ?
ਵਿਟਾਮਿਨ ਡੀ ਹੁੰਦਾ ਵਾ।
ਅੱਛਾ।
ਆਹ ਸਾਡੇ ਗਮਲੇ ਗੁਮਲੇ ਵਿਚਾਰੇ ਇਦਾਂ ਹੀ ਪਏ, ਇਹਨਾਂ ਨੂੰ ਸੈਟਿੰਗ ਕਰਨ ਵਾਲੀ ਪਈ ਇਹਨਾਂ ਦੀ ਵੀ ਅਜੇ।
ਮੈਂ ਲੈ ਲਏ ਬੂਟੇ ਲਿਆ ਕੇ ਅੱਜ।
ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ ਵਧੀਆ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਅੱਜ ਹੈਗਾ ਸੰਡੇ ਤੇ ਮੈਂ ਚੱਲਿਆ ਦਰ- ਸ੍ਰੀ ਦਰਬਾਰ ਸਾਹਿਬ। ਕਿਉਂ ਫਤਿਹ, ਜਾਣਾ ਵਾ ਤੁਸੀਂ? ਠੰਡੀ ਬੜੀ ਹੈ, ਹੈਂ? ਫਿਰ ਠੀਕ ਆ, ਫਿਰ ਤੁਹਾਨੂੰ ਮਿਲਦੇ ਆਣ ਕੇ। ਹੈਂ, ਆਪਣਾ ਚਸ਼ਮਾ ਜਿਹਾ ਪਿਆ ਸੀ, ਇਹ ਵੀ ਖਰਾਬ ਹੋ ਗਿਆ, ਇਹਦਾ ਸ਼ੀਸ਼ੇ ਦੇ ਖਰਾਬ ਹੋ ਚੁੱਕੇ ਆ, ਉਹ ਲਾ ਜਾਂਦੇ, ਮੱਖੀ ਮੱਛਰਾਂ ਤੋਂ ਬਚਾ ਰਹੂਗਾ। ਹਾਂਜੀ, ਕੀ ਕਰਨ ਡਏ?
ਮੈਂ ਕੀ ਕਰਨਾ।
ਚਲੋ ਜੀ। ਨਹੀਂ, ਅੰਮ੍ਰਿਤਸਰ ਨੂੰ ਜਾ ਰਹੇ ਸੀ, ਰਸਤੇ ਮੋਟਰਸਾਈਕਲ ਹੋ ਗਿਆ ਖਰਾਬ ਆਪਣਾ, ਵੇਖੋ ਪਲੱਗ ਖੋਲਿਆ, ਮੈਂ ਤੇ ਚਿੰਕਲ ਚੱਲੇ। ਖੋਲਦੇ ਖੋਲਦੇ ਯਾਰ, ਰੁਕਾਵਟ ਪੈ ਹੀ ਜਾਂਦੀ ਕੋਈ ਨਾ ਕੋਈ।
ਮਹਾਰਾਜ ਸਭ
ਅਸਲ ਅਗਰ ਆਹ ਦੋ ਚੀਜ਼ਾਂ ਹੈਗੀਆਂ, ਨਹੀਂ ਤੇ ਪਲੱਗ ਵੀ ਨਹੀਂ ਖੁੱਲਣਾ।
ਇਹਨਾਂ
ਚਾਬੀਆਂ ਘਰੇ ਰਹਿ ਗਈਆਂ ਸਾਰੀਆਂ, ਆਹ ਪੈਕਟ ਜਿਹਾ ਖਾਲੀ ਸਾਰਾ ਹੀ। ਚਲੋ ਕੋਈ ਨਹੀਂ, ਹੋ ਜੀ ਸਟਾਰਟ ਹੁਣ, ਪੱਕੀ ਗੱਲ।
ਹੋਊਗਾ ਪੱਕਾ।
ਉਹ ਸਾਫ਼ ਤਾਂ ਕਰ ਚੰਗੀ ਤਰ੍ਹਾਂ, ਫੂਕ ਫਾਕ ਤੇ ਮਾਰ ਲੈਣ।
ਹਾਂ, ਚੁੱਕ ਲੈ ਖਲਾ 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 ਫਤਿਹ ਦਾ ਕੱਪੜਾ ਬਹੁਤ ਮੋਟਾ
ਹੂੰ ਇੱਕ ਤਾਰ, ਇੱਕ ਇੱਕ ਤਾਰ ਜੀ ਰੱਖਣੀ ਚਾਹੀਦੀ ਹੈ ਨਾ ਨਾਲ, ਇਹ ਤਾਰ ਜੀ ਰੱਖਣੀ ਚਾਹੀਦੀ ਇੱਕ।
ਹੈ। ਤੇ ਬੰਦ ਨਹੀਂ ਹੈਗਾ।
ਲੈ ਮੋਟਰਸਾਈਕਲ ਲਾਤਾ ਆਪਾਂ ਇੱਥੇ ਤਲਵੰਡੀ, ਆਣ ਕੇ ਮੋਟਰਸਾਈਕਲ ਫਿਰ ਬੰਦ ਹੋ ਗਿਆ। ਉਹ ਆਪਣਾ ਮੋਟਰਸਾਈਕਲ ਲੱਗਾ ਵੀ ਨੇ ਖੋਲਤਾ ਤੇ ਉਹਦੀ ਵਾਇਰਿੰਗ ਵੂਰਿੰਗ ਸਟਾਰਟ ਹੋਈ, ਸਟਾਰਟ ਹੀ ਨਹੀਂ ਹੋਣ ਡਿਆ। ਹੁਣ ਟਾਈਮ ਬਹੁਤ ਹੋ ਗਿਆ, ਦੋ ਤੁਹਾਨੂੰ ਇੱਥੇ ਵੱਜ ਗਏ। ਹੁਣ ਚੱਲੇ ਆ ਵਾਪਸੀ ਘਰ, ਕਿਉਂਕਿ ਬੱਸ ਤੇ ਜਾਂਦੇ ਆ ਢਾਈ ਤਿੰਨ ਵੱਜ ਜਾਣੇ ਜਾਂਦੇ ਆ। ਬੱਸ ਮਿਲ ਜੂ ਸਾਨੂੰ। ਭੁੱਖ ਲੱਗੀ, ਆਪਾਂ ਤੁਰ ਕੇ ਚੱਲ ਪਏ ਆਪਾਂ। ਸਕੂਟਰੀ ਮੋਟਰਸਾਈਕਲ ਲਾਤਾ ਉੱਥੇ, ਉਹ ਕਹਿੰਦਾ ਕੱਲ ਸ਼ਾਮੀ ਮਿਲਣਾ। ਹੁਣ ਜੰਤੀਪੁਰ ਤੱਕ ਆਪਾਂ ਤੁਰ ਕੇ ਜਾਵਾਂਗੇ, ਉਸ ਤੋਂ ਬਾਅਦ ਵੇਖਦੇ ਹਾਂ ਆਟੋ ਆਟੋ ਮਿਲ ਜਾਂਦਾ ਸਾਨੂੰ, ਫਿਰ ਘਰੇ ਚੱਲ ਜਾਂਗੇ। ਆ ਸਵੇਰ ਦੇ ਪਰੇਸ਼ਾਨ ਹੋਣ ਡੇ, ਨੌ ਦਸ ਵਜੇ ਦੇ ਘਰੋਂ ਨਿਕਲੇ ਆ, ਮੋਟਰਸਾਈਕਲ ਹੀ ਬੜਾ ਖਰਾਬ ਕਰਨ ਡਿਆ। ਇੱਥੇ ਕਿੰਨਾ ਟਾਈਮ ਲਾਤਾ, ਗਿਆਰਾਂ ਇੱਥੇ ਵੱਜ ਗਿਆ, ਆਂਦਾ ਨਹੀਂ ਅੱਧਾ ਘੰਟਾ ਪੌਣਾ ਘੰਟਾ, ਹੌਲੀ ਹੌਲੀ ਕਰਦਾ ਕਰਦਾ ਦੋ ਤਿੰਨ ਵਜੇ ਤੇ। ਇਹ ਬੰਦੇ ਨੂੰ ਅਸਲ 'ਚ ਪਤਾ ਨਹੀਂ ਲੱਗਾ, ਪਹਿਲਾਂ ਬੈਰਿੰਗ ਬੋਰਿੰਗ ਨੂੰ ਕਹਿਣ ਡਿਆ ਵੀ ਮੋਟਰਸਾਈਕਲ ਇੱਥੇ ਬਹਿ ਜਾਂਦੇ ਆ।
ਚਲਾ ਗਿਆ ਅੰਕਲ ਵੈਸੇ। ਸਾਹਿਬ ਜਾਂਦੇ। ਹਾਂਜੀ ਫਤਿਹ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ, ਵਧੀਆ, ਫਸਟ ਕਲਾਸ। ਕੀ ਕਰਨ ਡੇ ਜੀ ਰਸੋਈ ਚ? ਕੀ ਕਰਨ ਡੇ ਤੁਸੀਂ? ਅੱਖ ਨੂੰ ਕੀ ਹੋਇਆ ਕਰਨਾ ਇਹਦੇ ਅਲੱਗ ਅਲੱਗ ਇਦਾਂ ਹੀ ਕਰਦਾ ਹੈ ਗੁਲੂ ਗੋਗਲੂ। ਹਾਂਜੀ, ਇਹ ਉਸਤਾਦ ਜੀ ਨੇ ਸਾਡੇ ਸੌਣ ਡੇ। ਸੌਂ ਜਾ, ਉਹ ਸੌਂ ਜਾਓ ਭਰਾਵਾ। ਉਹ ਬਿੱਲੀ ਆ ਗਈ, ਬਿੱਲੀ ਆਈ ਆਈ, ਬਿੱਲੀ ਆਈ। ਇਹ ਫਤਿਹ ਜਿਹੜਾ ਨਾ, ਇਹ ਸ਼ੈਤਾਨੀਆਂ ਬਹੁਤ ਕਰਨ ਡਿਆ ਜੀ। ਆਈ ਫਿਰ ਹੁਣ ਟੀਵੀ ਬੰਦ ਕਰਤਾ ਆਪਾਂ ਵੈਸੇ, ਪਰ ਇਹ
ਫਤਿਹ, ਸੌਂ ਜਾ ਹੁਣ ਪੁੱਤ।
ਸੌਂ ਜਾਓ ਪੁੱਤ, ਸੌਂ ਜਾਓ, ਸੌਂ ਜਾਓ।
ਇੱਧਰ ਆ, ਇੱਧਰ ਆਓ।
ਟਾਈਮ ਤੋਂ ਪਹਿਲਾਂ ਪੌਣੇ ਗਿਆਰਾਂ ਦਾ ਟਾਈਮ ਹੋ ਗਿਆ, ਪੌਣੇ ਗਿਆਰਾਂ ਦਾ ਟਾਈਮ, ਪੌਣੇ ਗਿਆਰਾਂ ਦਾ ਟਾਈਮ।
ਨਹੀਂ ਹੋ ਗਿਆ ਮੇਰਾ ਬਾਊ। ਫਤਿਹ ਚਾ, ਫਤਿਹ ਚਾ, ਚਾ, ਫਤਿਹ ਨਾ,
ਦਿਨੇ ਸੁੱਤਾ ਕਿ ਨਾ ਅੱਜ?
ਫਤਿਹ, ਫਤਿਹ ਆਇਓ।
ਕਹਿੰਦੇ ਫਤਿਹ ਨਹੀਂ ਸੁੱਤਾ ਅੱਜ ਦਿਨੇ।
ਚਾ
ਕਹਿੰਦਾ ਨਹੀਂ, ਕਹਿੰਦਾ ਨਹੀਂ।
ਫਤਿਹ, ਫਤਿਹ ਓਏ, ਚਾ।
ਤੂੰ ਸ- ਸੌਣਾ ਕਿ ਲਪੇੜੇ ਖਾਣੇ ਹੁਣ? ਹੈਂ?
ਵੀ ਲਾਈਟ ਜਗਾਈ, ਉਹ ਬੰਦ ਕਰਕੇ ਸੌਂਦਾ।
ਸੌਂਦਾ ਬੰਦ ਕਰਕੇ,
ਆਹੋ,
ਬੰਦ ਕਰੀਏ ਰੋਣ ਡਿਆ ਬੰਦਾ। ਲਾਈਟ
ਉਹਨੇ ਬੰਦ ਕਰਕੇ ਸੌਣਾ।
ਰਿਮੋਟ ਨੂੰ ਘੁਮਾਈ ਜਾਣਾ ਬਸ ਹੁਣ। ਪੈ ਜਾ ਹੁਣ ਫਤਿਹ, ਪੈ ਜਾ, ਚੱਲ ਸੌਂ ਅੱਜ, ਸੌਂ ਜਾ ਅੱਜ। ਆ ਆ ਇੱਧਰ ਲੋ ਸੋਈਏ। ਵਾਹ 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 ਜੀ, ਵਾਹ ਜੀ, ਵਾਹ ਜੀ, ਵਾਹ ਜੀ, ਵਾਹ ਵਾਹ ਜੀ। ਨ- ਨਹੀਂ ਮੈਂ ਸੌਣਾ, ਚੱਲ ਆ ਜਾ, ਚੱਲ ਆ ਸਵਾਵਾਂ।
ਚਲੋ ਉ- ਉ- ਉੱਠ ਪਾ, ਉੱਠ ਪਾ, ਚੱਲ ਉੱਠ। ਚਲੋ ਉੱਠ ਪਾ ਫਿਰ, ਉੱਠ ਪਾ ਗਾਂ ਚੱਲ। ਜਾਣ ਕੇ ਵੀ ਕਰਦਾ ਉਹ। ਚੱਲ ਨੀਂਦ ਆਈ ਹੈ ਮੇਰੇ ਬਾਬੂ ਨੂੰ। ਵਾਹ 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 ਜੀ ਵਾਹ। ਆ ਕੈਪਰੀ, ਆ ਕੈਪਰੀ ਬਣਾਈ ਹੈ ਤੂੰ, ਇਹ ਕਿਉਂ? ਚਲੋ ਲੱਗਿਆ ਰਹਿਣਗੀਆਂ ਲੱਤਾਂ ਰਾਤ। ਚਲੋ ਚੋਂ ਜੋ ਬਾਬਾ ਜੀ, ਚੋਂ ਜੋ ਬਾਬਾ ਜੀ। ਕਿੰਨ ਸਮਾਨ ਹੈ ਯਾਰ, ਕਿੰਨ ਵੇਖਣ ਲਈ ਵਿੱਚੋਂ ਦੀ। ਚੋਂ ਜੋ ਚੋਂ ਜੋ ਮੇਰਾ ਪੁੱਤੂ। ਬਾਰਾਂ ਵੱਜ ਚੱਲਿਆ ਉਧਰ, ਸੌਂ ਦਾ ਨਾਂ ਨਹੀਂ ਤੇਰਾ। ਸਵੇਰੇ ਮੁੜ ਕੇ ਦਸ ਗਿਆਰਾਂ ਵਜੇ ਉੱਠਦਾ। ਸੌਂ ਜਾ ਹੁਣ, ਸੌਂ ਜੋ। ਚਲ ਬਹਿ ਜਾ। ਨਾ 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 ਸੌਂ, ਬਹਿ ਜਾ, ਉੱਠ ਕੇ।
ਤੂੰ ਮੇਰੀ ਪਿਆਰੋ, ਵਾਹ ਵਾਹ, ਨੀ ਤੂੰ ਮੇਰੀ ਲਾਡੋ ਲਾਡੋ ਲਾਡੋ। ਸੋਹਣੀਆਂ ਜੀ ਜੀ ਸੋਹਣੀਆਂ ਨਹੀਂ ਰੋਂਦੀਆਂ, ਹੁਣ ਸੋਹਣੇ ਨੇ ਸੋਹਣਾ ਵਾ।
ਤੈ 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 ਕਰਦਾ ਰਹਿਣਾ ਸਾਰੀ ਰਾਤ। ਚਲੋ ਠੀਕ ਆ, ਫਿਰ ਮਿਲਦੇ ਤੁਹਾਨੂੰ ਸਵੇਰੇ ਨਵੀਂ ਵੀਡੀਓ ਨਾਲ।
ਚੱਲ ਸੌਂ ਜਾਓ।
ਬਾਏ, ਓਕੇ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ।
ਹੂੰ।